ਤੁਹਾਨੂੰ ਦਿਖਾਉਂਦੇ ਆ ਜੀ, ਪਿੱਛੇ ਜਿਹੜਾ ਹੈਗਾ ਭਗਵੰਤ ਮਾਨ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਬੀਮਾ ਜਿਹੜਾ ਹੈਗਾ ਦਸ ਲੱਖ ਦਾ ਪੰਜਾਬ ਦੇ ਵਿੱਚ ਇਹਨਾਂ ਨੇ ਜਾਰੀ ਕੀਤਾ ਹੈ। ਤੁਹਾਨੂੰ ਦਿਖਾਉਂਦੇ ਹਾਂ, ਬੋਰਡ ਲੱਗਿਆ ਹੋਇਆ ਹੈ, ਕਿਹੜੀ ਜਗ੍ਹਾ ਤੇ ਹੈ ਦਿਖਾਉਂਦੇ ਜੀ ਤੁਹਾਨੂੰ। ਆਹ ਤੁਸੀਂ ਦੇਖ ਸਕਦੇ ਹੋ ਜੀ, ਭਗਵੰਤ ਮਾਨ ਸਾਹਿਬ ਦਾ ਬੋਰਡ ਲੱਗਿਆ ਹੋਇਆ ਹੈ। ਪ੍ਰੀਤ ਪੈਲੇਸ ਕੋਲ ਅਸੀਂ ਖੜੇ ਹੋਏ ਹਾਂ। ਅਜੇ ਤੇ ਬੱਸ ਅੱਡੇ ਤੋਂ ਆਪਾਂ ਆਉਂਦੇ ਹਾਂ, ਨੀਚੇ ਉਤਰਦੇ ਹਾਂ, ਬਿਲਕੁਲ ਸਟੇਜ ਜਿਹੜਾ ਹੈ, ਆਹ ਸਾਹਮਣੇ ਠੇਕਾ ਵੀ ਹੈਗਾ। ਇਹ ਜਿਹੜਾ ਬੋਰਡ ਭਗਵੰਤ ਮਾਨ ਸਾਹਿਬ ਦਾ ਲੱਗਿਆ ਹੋਇਆ ਹੈ, ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ, ਪੰਜਾਬ ਦੇ ਹਰ ਪਰਿਵਾਰ ਲਈ ਦਸ ਲੱਖ ਦਾ ਮੁਫਤ ਇਲਾਜ, ਸੂਚਨਾ ਅਤੇ ਲੋਕ ਸੰਪਰਕ ਵਿਭਾਗ ਪੰਜਾਬ। ਜਿਵੇਂ ਕਿ ਸਰਕਾਰ ਵਧੀਆ ਕੰਮ ਕਰ ਰਹੀ ਹੈ, ਹੁਣ ਬੀਮਾ ਵੀ ਪੰਜਾਬ ਦੇ ਹਰ ਪਰਿਵਾਰ ਨੂੰ ਦਿੱਤਾ ਜਾਵੇਗਾ ਸਰਕਾਰ ਦੇ ਵੱਲੋਂ। ਵਧੀਆ ਉਪਰਾਲਾ ਭਗਵੰਤ ਮਾਨ ਦੀ ਸਰਕਾਰ ਕਰਦੀ ਪਈ ਹੈ। ਅਸੀਂ ਜਾਂਦੇ ਵੇ ਸੀ, ਸੋਚਿਆ ਤੁਹਾਨੂੰ ਬੋਰਡ ਦਿਖਾਈਏ। ਦੇਖੋ ਸਾਰੀ ਟ੍ਰੈਫਿਕ ਕਿੱਦਾਂ ਜਾ ਰਹੀ ਹੈ। ਲੋਕਾਂ ਦੀ ਸਿੱਧੀ ਨਜ਼ਰ ਇਸ ਬੋਰਡ ਤੇ ਪੈਂਦੀ ਹੈ, ਲੋਕੀ ਦੇਖਦੇ ਨੇ। ਤੁਸੀਂ ਵੀ ਆਪਣਾ ਕਾਰਡ ਜਿਹੜਾ ਬਣਵਾ ਸਕਦੇ ਹੋ, ਸਰਕਾਰੀ ਤੰਤਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਵਧੀਆ ਕੰਮ ਜਿਹੜਾ ਭਗਵੰਤ ਮਾਨ ਸਰਕਾਰ ਨੇ ਕੀਤਾ ਹੈ। ਆਹ ਕੋਈ ਬੋਰਡ ਲੱਗਿਆ ਹੋਇਆ ਹੈ। ਇਦਾਂ ਹੀ ਤੁਹਾਨੂੰ ਹੋਰ ਚੀਜ਼ਾਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ, ਪ੍ਰੀਤ ਪੈਲੇਸ ਕੋਲ ਖੜੇ ਹੋਏ ਸੀਗੇ, ਤੁਹਾਨੂੰ ਬੋਰਡ ਦਿਖਾਇਆ, ਦਸ ਲੱਖ ਦਾ ਬੀਮਾ ਜਿਹੜਾ ਮਿਲਣਾ ਹੈਗਾ ਭਗਵੰਤ ਮਾਨ ਸਰਕਾਰ ਦੇ ਰਹੀ ਹੈ। ਤੁਹਾਨੂੰ ਬੋਰਡ ਦਿਖਾਇਆ ਪਿੱਛੇ। ਜ਼ਰੂਰ ਆਪਣਾ ਬੀਮਾ ਕਰਵਾਓ, ਕਾਰਡ ਬਣਵਾਓ। ਸਰਕਾਰ ਦੇ ਨਾਲ ਸੰਪਰਕ ਕਰਕੇ ਤੁਸੀਂ ਇਹ ਕਾਰਡ ਬਣਵਾ ਸਕਦੇ ਹੋ। ਦਸ ਲੱਖ ਦਾ ਬੀਮਾ ਹਰ ਪੰਜਾਬ ਦੇ ਪਰਿਵਾਰ ਨੂੰ ਦਿੱਤਾ ਜਾਵੇਗਾ। ਪੰਜਾਬ ਦਾ ਵਸਨੀਕ ਹੋਣਾ ਜ਼ਰੂਰੀ ਹੈ, ਇਹ ਚੀਜ਼ ਯਾਦ ਰੱਖਿਓ। ਮਿਲਦੇ ਤੁਹਾਨੂੰ ਅਗਲੀ ਵਾਰੀ।